ਮੌਸਮ ਨੇ ਲਿਆ ਕਰਵਟ ਤੇ ਆ ਗਈ ਠੰਡੀ ਹਵਾ। ਆਏ ਸੀਗੇ ਤੇ ਦੇਖੋ ਮੌਸਮ ਕਿੰਨਾ ਸੁਹਾਣਾ ਹੋਇਆ ਪਿਆ, ਠੰਡੀ ਠੰਡੀ ਹਵਾ। ਇਹ ਪੁਰਾਣਾ ਪੁਲ ਆ ਜੀ, ਆਹ ਨਵਾਂ ਪੁਲ ਆ ਜਿੱਧਰੋਂ ਅਸੀਂ ਲੰਘ ਕੇ ਆਏ ਆ। ਲਓ ਦੋਸਤੋ, ਇੱਥੇ ਅਸੀਂ ਰੁਕੇ ਸੀਗੇ 2 ਮਿੰਟ ਰੈਸਟ ਲਈ। ਪੂਰੀ ਫੁੱਲ ਚੜ੍ਹਾਈ ਆ ਅੱਗੇ ਤਾਂ। ਰਸਤੇ 'ਚ ਸਾਡੇ ਸਾਈਕਲ ਨੂੰ ਥੋੜੀ ਪ੍ਰੋਬਲਮ ਆ ਗਈ ਸੀ, ਅਸੀਂ ਰੋੜ ਕੇ ਲਿਜਾ ਰਹੇ ਸੀ। ਆ ਬਾਈ ਜੀ ਸਾਨੂੰ ਮਿਲੇ ਤੇ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ।
ਦੋਸਤੋ, ਭੁੰਤਰ ਰਹਿ ਗਿਆ 7 ਕਿਲੋਮੀਟਰ ਤੇ ਰਸਤੇ ਦੇ ਵਿੱਚ ਇੱਕਦਮ ਚੜ੍ਹਾਈ ਆ ਗਈ ਤੇ ਉੱਥੋਂ ਅਸੀਂ ਪੈਦਲ ਚੱਲ ਚੱਲ ਕੇ ਆਏ ਆ।
ਅਸੀਂ ਪਹੁੰਚ ਗਏ ਹਾਂ ਭੁੰਤਰ। ਇੱਧਰ ਰਾਫਟਿੰਗ ਚੱਲ ਰਹੀ ਆ, ਫੁੱਲ ਨਜ਼ਾਰੇ ਆ ਦੇਖੋ। ਇੱਥੋਂ ManikaranSahib ਸਿਰਫ ਰਹਿ ਗਿਆ 35-36 ਕਿਲੋਮੀਟਰ ਆਈਡੀਆ।
ManikaranSahib ਵਾਲੇ ਰਸਤੇ ਦੇ ਇੱਥੋਂ 20-22 ਕਿਲੋਮੀਟਰ ਬਾਕੀ ਆ। ਤੇ ਆ ਇੱਕ ਨਵੀਂ ਡਿਸ਼ ਆ ਵੀ ਦੇਖੋ ਜੀ, ਹਿਮਾਚਲ ਦੀ ਆ, ਹੁਣ ਸਿੱਧੂ ਕਹਿੰਦੇ ਆ। ਨਾਲ ਚਾਹ ਗਈ ਤੇ ਆ ਆਪਣੇ ਹੱਥ 'ਚ ਆ, ਦੇਖਦੇ ਆ ਖਾ ਕੇ ਟੇਸਟ ਕਰਕੇ ਕਿੱਦਾਂ ਦੀ ਆ।
ਤੇ ਰਸਤੇ 'ਚ ਹਨੇਰਾ ਹੋਣ ਕਾਰਨ ਅਸੀਂ ਅੱਗੇ ਨਹੀਂ ਜਾ ਸਕੇ ਕਿਉਂਕਿ ਸਾਡੇ ਕੋਲ ਲਾਈਟ ਪ੍ਰਬੰਧ ਇੰਨਾ ਹੈ ਨਹੀਂ ਸੀਗਾ। ਅੱਜ ਇੱਥੇ ਅਸੀਂ ਰੁਕੇ ਸੀ ਰਾਤ। ਇਹ ਦੇਖੋ ਪਾਰਵਤੀ ਨਦੀ ਜੋ ਕਿ ManikaranSahib ਤੋਂ ਨਾਲ ਨਾਲ ਚੱਲਦੀ ਆ ਰਹੀ। ਤੇ ਇੱਧਰ ਆਪਣੇ ਦੋਨੇ ਝੋਟੇ ਖੜੇ ਆ। ਆਹ ਰੂਮ ਸੀ ਸਾਡਾ, ਇੱਧਰ ਸਮਾਨ ਵੀ ਦੇਖ ਲਓ। ਦੇਖੋ ਇਹ ਰੋਡ ਆ ਜੋ ManikaranSahib ਨੂੰ ਜਾ ਰਿਹਾ ਤੇ ਇੱਧਰੋਂ ਆਪਾਂ ਭੁੰਤਰ ਤੋਂ ਆਉਂਦੇ ਆ, ਲਿੰਕ ਰੋਡ ਹੁੰਦਾ ਆ। ਪਿੱਛੋਂ ਦੇਖ ਲਓ, ਹਾਲਤ ਖਸਤਾ ਹੀ ਆ ਇਸ ਟਾਈਮ ਤਾਂ, ਬਣੀ ਜਾਂਦਾ ਰੋਡ ਇਹ। ManikaranSahib ਅਜੇ 12-13 ਕਿਲੋਮੀਟਰ ਦੂਰ ਆ ਤੇ
ਕਸੌਲ ਦੇ ਨਜ਼ਦੀਕ ਹੀ ਆਈ ਬਸ। ਇਧਰੋਂ ਪਾਰਵਤੀ ਨਦੀ ਜੋ ਕਿ ManikaranSahib ਤੋਂ ਵੀ ਚੱਲ ਰਹੀ ਆ।
ਦੋਸਤੋ, ManikaranSahib ਪਹੁੰਚ ਗਏ, ਪਾਰਕਿੰਗ ਚ ਲਾਤੇ ਸਾਈਕਲ। ਤੇ ਇਹ ਗੁਰਦੁਆਰਾ ਸਾਹਿਬ ਆ ਜੋ ਤੁਹਾਨੂੰ ਅਸੀਂ ਦਿਖਾਵਾਂਗੇ ਬਾਅਦ ਅਗਲੀ ਵੀਡੀਓ ਦੇ ਵਿੱਚ। ਤਾਂ ਇਹ ਗੁਰਦੁਆਰਾ ਸਾਹਿਬ ਤੋਂ ਅਸੀਂ ਚੱਲੇ ਆ ਹੁਣ ਟਰੈਕ ਤੇ। ਤੇ ਜੇ ਤੁਸੀਂ ਸਾਡੀ ਗੁਰਦੁਆਰਾ ਸਾਹਿਬ ਦਾ ਫੁੱਲ ਇਤਿਹਾਸ ਦੀ ਵੀਡੀਓ ਦੇਖਣਾ ਚਾਹੁੰਦੇ ਆ ਤਾਂ ਉਹ ਸਾਡੇ 1 ਸਾਲ ਪਹਿਲਾਂ YouTube channel ਤੇ ਹੀ ਪਾਈ ਹੋਈ ਆ, ਜੋ ਪਿਛਲੇ ਸਾਲ ਅਸੀਂ ਇੱਥੇ ਆਏ ਸੀ। ਤਾਂ ਦੋਸਤੋ, ਅੱਜ ਦੀ ਵੀਡੀਓ ਕਰਦੇ ਆ ਖਤਮ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ BBK vlog ਮੋਹਿਤ ਨੂੰ ਦਿਓ ਇਜਾਜ਼ਤ। ਧੰਨਵਾਦ, ਮਿਲਦੇ ਆ ਅਗਲੀ ਵੀਡੀਓ।